ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸਾਈਂ ਸਰਕਾਰ ਔਰ ਬਾਪੂ ਲਾਲ ਬਾਦਸ਼ਾਹ ਸਰਕਾਰ, ਜਿੰਨੇ ਵੀ ਦਰਬਾਰ ਆ ਸਾਰੇ ਇਹ ਨਸ਼ਿਆਂ ਦੇ ਅੱਡੇ ਆ।
ਉਹ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ, ਇੱਕ ਇੱਕ ਹੱਥ ਦੇ ਵਿੱਚ ਪੰਦਰਾਂ ਪੰਦਰਾਂ ਸਿਗਰਟਾਂ ਪੀਂਦੇ ਨੇ।
ਜਸਵੀਰ ਜੱਸੀ ਕੁਲੀ ਪਿਲਾਉਂਦਾ ਵਾ। ਹੁਣ ਬਾਬਾ ਮੁਰਾਦ ਸ਼ਾਹ ਥੋੜੀ ਕਿਹਾ ਉਹਨੂੰ ਕੁਲੀ ਪਿਲਾ ਤੂੰ ਆ ਕੇ। ਕਹਿੰਦਾ ਸਾਰੇ ਕਲਾਕਾਰਾਂ ਨੂੰ ਮੈਂ ਬੇਨਤੀ ਕਰਨਾ ਉੱਥੇ ਨਾ ਜਾਇਆ ਕਰੋ ਵੀ ਤੂੰ ਸਿੰਗਰਾਂ ਦਾ ਸਾਲਾ ਲੱਗਦਾ। ਇਹ ਮੈਨੂੰ ਕਹਿੰਦਾ ਤੈਨੂੰ ਗੋਲੀਆਂ ਨਾਲ ਮਰਵਾ ਦਾਂਗੇ, ਤੇਰੇ ਬੱਚੇ ਮਰਵਾ ਦਾਂਗੇ। ਇਹ ਵੀ ਧਮਕੀ ਦੇਈ ਜਾਂਦਾ। ਕੁਝ ਦਿਨਾਂ ਦਾ ਕੂਲਰ ਪੀਜੇ ਵਾਲਾ ਵੀ ਆਹ ਉਹਨਾਂ ਦੇ ਨੰਬਰ ਆ ਜੀ, ਕਿਉਂਕਿ ਇਹਨਾਂ ਮਗਰ ਪਾਰਟੀਆਂ ਲੀਡਰ ਬੋਲਦੇ ਪਏ ਇਹਨਾਂ ਮਗਰ। ਆਹ ਮੇਰੀ ਜੁੱਤੀ ਆ ਨਾ, ਆਹ ਮੇਰੀ ਜੁੱਤੀ ਆ, ਆਪਣੇ ਸਿਰ ਤੇ ਰੱਖੇ ਨਾ ਤਾਂ ਉਨੀ ਔਕਾਤ ਆ ਇਹਦੀ। ਆਹ ਹੈਗਾ ਜਸਵੀਰ ਜੱਸੀ, ਆਹ ਹੈਗਾ ਕੂਲਰ ਪੀਜੇ ਵਾਲਾ। ਆ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹਨਾਂ ਦੇ ਦਸ ਜੁੱਤੀਆਂ ਮਾਰ ਕੇ ਮੈਂ ਇੱਕ ਗਿਣਦਾ।
ਬੀਤੇ ਕਈ ਦਿਨਾਂ ਤੋਂ ਪੰਜਾਬੀ ਸਿੰਗਰ ਜਸਵੀਰ ਜੱਸੀ ਵੱਲੋਂ ਕਈ ਵਿਵਾਦਿਤ ਬਿਆਨ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਜਿਸ ਤੋਂ ਬਾਅਦ ਕਈ ਜਿਹੜੇ ਲੋਕ ਨੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵਾ। ਇੱਕ ਵਿਵਾਦਿਤ ਬਿਆਨ ਇਹ ਸੋਸ਼ਲ ਮੀਡੀਆ ਦੇ ਉੱਤੇ ਇਸ ਵਕਤ ਚਰਚਾ ਦਾ ਵਿਸ਼ਾ ਬਣਿਆ ਹੈ, ਜਿਸ ਦੇ ਵਿੱਚ ਜਸਵੀਰ ਜੱਸੀ ਹੋਰਾਂ ਵੱਲੋਂ ਇੱਕ interview ਦਿੱਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਹੈਗਾ ਬਾਬਾ ਮੁਰਾਦ ਸ਼ਾਹ ਦੇ ਉੱਪਰ ਗਲਤ ਟਿੱਪਣੀ ਜਿਹੜੀ ਹੈ ਉਹ ਕੀਤੀ ਹੈ, ਜਿਸ ਨੂੰ ਲੈ ਕੇ ਨੀਟੂ ਸ਼ਟਰਾਂ ਵਾਲੇ ਵੱਲੋਂ ਜਿਹੜਾ ਹੈ ਉਹ ਵਿਰੋਧ ਕੀਤਾ ਜਾ ਰਿਹਾ। ਗੱਲਬਾਤ ਅਸੀਂ ਕਰਾਂਗੇ। ਨੀਟੂ ਜੀ, ਕਿਹੜੀ ਗੱਲ ਤੁਹਾਨੂੰ ਗਲਤ ਲੱਗੀ ਜਿਸ ਕਾਰਨ ਤੁਸੀਂ ਜਿਹੜਾ ਹੈ ਉਹ ਵਿਰੋਧ ਕਰ ਰਹੇ ਹੈਗੇ?
ਭਾਜੀ ਉਸ ਬੰਦੇ ਦੀ ਕੋਈ ਗੱਲ ਨਹੀਂ ਸੱਚੀ, ਸਭ ਝੂਠ ਮਾਰਦਾ, ਡਿਫਾਲਟਰ ਬੰਦਾ ਹੈ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਊਂਗਾ ਜੀ, ਬਾਕੀ ਸਾਰੇ ਕੰਮ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਤਾਂ ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼। ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਗੱਲ ਭਾਜੀ ਇੱਦਾਂ ਦੇਖੋ, ਉਸ ਬੰਦੇ ਨੇ ਕਿਹਾ ਕਿ ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸਾਈਂ ਸਰਕਾਰ ਔਰ ਬਾਪੂ ਲਾਲ ਬਾਦਸ਼ਾਹ ਸਰਕਾਰ, ਜਿੰਨੇ ਵੀ ਦਰਬਾਰ ਆ ਸਾਰੇ ਇਹ ਨਸ਼ਿਆਂ ਦੇ ਅੱਡੇ ਆ। ਜੇ ਤੈਨੂੰ ਪਤਾ ਵਾ ਤਾਂ ਤੂੰ ਸਰਕਾਰ ਦੇ ਖਿਲਾਫ ਤੂੰ ਬੋਲ ਨਹੀਂ ਸਕਦਾ। ਤੂੰ ਟਿੱਪਣੀ ਕਰਕੇ ਫੁਕਰਾ ਬੰਦਾ ਤੂੰ ਇੱਕ ਨੰਬਰ ਦਾ। ਤੂੰ ਜਿਹੜਾ ਕੁੜੀ ਕਿਹਾ ਗਾਣਾ ਗਾ ਸੀ ਦਿਲ ਲੈ ਗਈ ਕੁੜੀ ਗੁਜਰਾਤ ਦੀ, ਉਹ ਕੁੜੀਆਂ ਨੂੰ ਹਾਫ ਕੱਪੜੇ ਪਵਾ ਕੇ ਤੂੰ ਨੱਚਿਆ ਆਪ ਉਹਦੇ ਨਾਲ ਪੰਜਾਬੀ ਕਲਚਰ ਤੇ ਤੂੰ ਕੀ ਤੂੰ ਕੀ ਬਿਆਨਬਾਜ਼ੀ ਕਰੂੰਗਾ? ਮੇਰਾ ਇੱਕ ਗਾਣਾ ਮਿਲੀਅਨ ਤੇ ਕਈ ਮਿਲੀਅਨ ਚੱਲ ਗਿਆ ਵਾ, ਉਹਦਾ ਇਕੱਤੀ ਦਸੰਬਰ ਲੈ ਕੇ ਤੇਰਾ ਨੰਬਰ ਕੀਤੀ ਤੈਨੂੰ ਕਾਲ ਸੋਹਣਿਆ, ਮੇਰਾ ਗਾਣਾ ਵਾ, ਮੀਕੇ ਭਾਜੀ ਉੱਤੇ ਮੈਂ ਲਿਖਿਆ ਸੀ ਗਾਣਾ ਉਹ। ਤੇ ਉਸ ਬੰਦੇ ਨੇ ਉਹਦੇ ਵਿੱਚ ਸੁਣ ਕੇ ਕਹਿੰਦਾ ਲੋਕੀ ਨੀਟੂ ਨੂੰ ਵੀ ਬਾਬਾ ਬਣਾਈ ਫਿਰਦੇ ਆ, ਨੀਟੂ ਵੀ ਬਾਬਾ ਬਾਬਾ ਕਰਦਾ, ਨੀਟੂ ਨੀਟੂ ਨੂੰ ਵੀ ਲੋਕੀ ਬਾਬਾ ਬਾਬਾ ਕਹਿੰਦੇ, ਉਹਦੇ ਗੀਤਾਂ ਨੂੰ ਪ੍ਰਮੋਟ ਕਰੀ ਜਾਂਦੇ। ਇਸ ਬੰਦੇ ਦੀ ਔਕਾਤ ਹੈਗੀ ਮੈਨੂੰ ਇਸ ਬੰਦੇ ਨੂੰ ਇਹ ਪੁੱਛੋ ਵੀ ਤੂੰ ਕਿੰਨੇ ਕੁੜੀਆਂ ਦੇ ਵਿਆਹ ਦੇ ਵਿੱਚ ਕੋਈ ਦਾਨ ਦਿੱਤਾ ਅੱਜ ਤੱਕ, ਕਿਸੇ ਗਰੀਬ ਬੰਦੇ ਨੂੰ ਦਾਨ ਦਿੱਤਾ? ਭਾਜੀ ਅਸੀਂ ਜਰਾਬਾਂ ਜਾਂ ਕੋਟੀਆਂ ਜਾਂ ਕੋਈ ਵੰਡਿਆ ਅੱਜ ਤੱਕ? ਮੇਰੀ ਕੋਈ ਵੀਡੀਓ ਪੈਂਦੀ ਦਿਖਾ ਦਿਓ ਭਾਜੀ, ਕਦੀ ਨਹੀਂ ਪਾਈ। ਇਹ ਬੰਦਾ ਦੁੱਕੀ ਦਾ ਬੰਦਾ, ਡਿਫਾਲਟਰ ਬੰਦਾ, ਕੁੜੀਆਂ ਨੂੰ ਛੇੜਦਾ ਬੰਦਾ, ਇਹ ਉਹ ਉਹ ਬੰਦਾ ਸੈਕਸ ਵਾਲਾ ਬੰਦਾ ਵਾ, ਇਹਦੇ ਕਾਲਜ 'ਚ ਪਤਾ ਲੱਗਦਾ ਵਾ ਜਾ ਕੇ। ਇਹਦੀ ਔਕਾਤ ਹੈਗੀ ਇਹਦੀ ਇਹਦੀ ਔਕਾਤ ਮੇਰੇ ਨਾਲ ਮੇਰੀ ਜੁੱਤੀ ਜਿੰਨੀ ਔਕਾਤ ਨਹੀਂ। ਆਹ ਮੇਰੀ ਜੁੱਤੀ ਆ ਨਾ, ਆਹ ਮੇਰੀ ਜੁੱਤੀ ਆ, ਆਪਣੇ ਸਿਰ ਤੇ ਰੱਖੇ ਨਾ ਤਾਂ ਉਨੀ ਔਕਾਤ ਆ ਇਹਦੀ।
ਇਹਦੀ ਔਕਾਤ ਨਹੀਂ ਹੈਗੀ। ਤੇ ਮੈਂ ਇਹਨਾਂ ਨੂੰ ਤੇ ਕੂਲਰ ਪੀਜੇ ਵਾਲਿਆਂ ਨੂੰ, ਮੈਂ ਦੋਨਾਂ ਨੂੰ ਜੁੱਤੀ ਸਮਾਨ ਸਮਝਦਾ ਆਪਣੀ।
ਨਾਮ ਲੈ ਕੇ ਸ- ਦੱਸੋ ਕਿਹਨਾਂ ਨੂੰ ਤੁਸੀਂ ਕਹਿ ਰਹੇ ਹੋ?
ਆ ਕੂਲਰ ਪੀਜ਼ੇ ਵਾਲੇ ਅਮਨ ਅਮਨ ਅਰੋੜਾ ਜਿਹੜਾ ਅ, ਅ, ਆਪਣਾ ਹੈਗਾ ਕੂਲਰ ਪੀਜ਼ਾ, ਜਿਹਦੇ ਪਿੱਛੇ ਵੀਡੀਓ ਵਾਇਰਲ ਹੋਈ ਹੈ, ਇਹਨੇ ਕਿਹਾ ਇਹ ਦੁਨੀਆ ਬੜੀ ਗਾਲ ਕੱਢੀ।
ਸਿੰਗਰ ਦਾ ਨਾਮ ਲੈ ਰਹੇ ਹੋ ਤੁਸੀਂ?
ਸਿੰਗਰ ਜਸਵੀਰ ਜੱਸੀ, ਜਿਹਨੇ ਗਾਣਾ ਗਾਇਆ ਕੁੜੀ ਦਿਲ ਲੈ ਗਈ ਕੁੜੀ ਗੁਜਰਾਤ ਦੀ, ਉਹਦੇ ਵਿੱਚ ਉਹਨੇ ਕੁੜੀਆਂ ਨੂੰ ਹਾਫ ਕੱਪੜੇ ਪਿਆਏ, ਸਾਰਾ ਨੰਗਨ ਦਿਖਾਇਆ ਗਿਆ।
ਹੂੰ।
ਉਹ ਲੱਖ ਲਾਹਨਤ। ਆਹ ਦੇਖੋ, ਆਹ ਹੈਗਾ ਜਸਵੀਰ ਜੱਸੀ, ਆਹ ਹੈਗਾ ਕੂਲਰ ਪੀਜੇ ਵਾਲਾ। ਆਹ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹਨਾਂ ਦੇ ਦਸ ਜੁੱਤੀਆਂ ਮਾਰ ਕੇ ਮੈਂ ਇੱਕ ਗਿਣਦਾ, ਸੌ ਮਾਰ ਕੇ ਇੱਕ ਗਿਣੂੰਗਾ, ਦੋ ਗਿਣੂੰਗਾ। ਇਹਨਾਂ ਦੇ ਜਿੰਨਾ ਜੁੱਤੀਆਂ ਪੈਂਦੀਆਂ ਰਹਿਣ, ਇਹ ਉਹਨਾਂ ਇਹਨਾਂ ਨੇ ਪਾਕ ਜਗ੍ਹਾ ਨੂੰ ਜਿੱਥੋਂ ਦੇਖੋ ਜੀ, ਜਿਹਦੀ ਜਿਹਦੀ ਮਰਜ਼ੀ ਆ, ਜੇ ਅਸੀਂ ਕਿਸੇ ਦੀ ਬੁਰਾਈ ਨਹੀਂ ਕਰਨੀ, ਅਸੀਂ ਕਿਸੇ ਨੂੰ ਮੰਨੀ ਵੀ ਨਾ। ਇਹ ਬੰਦਿਆਂ ਨੇ ਸਾਡੇ ਦਿਲ ਨੂੰ ਠੇਸਾ ਠੇਸ ਪਹੁੰਚਾਈ ਆ। ਜਦ ਵੀ ਬਾਬਾ ਮੁਰਾਦ ਸ਼ਾਹ ਜੀ ਦਾ ਜਨਮ ਦਿਨ ਹੁੰਦਾ ਵਾ ਜਾਂ ਜਨਮ ਦਿਹਾੜਾ ਹੁੰਦਾ, ਉੱਥੇ ਪੂਰੇ ਇੰਡੀਆ 'ਚ ਕੇਕ ਕੱਟੇ ਜਾਂਦੇ। ਡ- ਜੇ ਆਪਾਂ ਗੱਲ ਕਰੀਏ, ਜੇ ਅ, ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਜਨਮ ਦਿਨ ਹੁੰਦਾ, ਪੂਰੇ ਇੰਡੀਆ ਕੇਕ ਕੱਟੇ ਜਾਂਦੇ। ਜੇ ਬਾਬਾ ਲਾਡੀ ਸਾਈਂ ਸਰਕਾਰ ਦਾ ਜਨਮ ਦਿਨ ਹੁੰਦਾ, ਪਤਾ ਨਹੀਂ ਲੱਗਦਾ ਕਿੱਥੋਂ ਕਿੱਥੋਂ ਕੇਕ ਆ ਰਹੇ। ਉਹ ਇਹਦੀ ਔਕਾਤ, ਇਹਨੂੰ ਤੇ ਕੋਈ ਬੰਦਾ ਨਹੀਂ ਚੱਲਦਾ, ਇਹਦੇ ਘਰ ਦੇ ਨਹੀਂ ਚੱਲਦੇ, ਇਹਦਾ ਤੇ ਬੇੜਾ ਗਰਕ ਹੈ। ਇੱਕ ਇਹਦਾ ਤੇ ਕੂਲਰ ਪੀਜੇ ਵਾਲੇ, ਮੈਂ ਦੋਨਾਂ ਤੇ ਕੰਪਲੇਂਟ ਦਰਜ ਕਰਾਈ ਆ ਡਿਵੀਜ਼ਨ ਨੰਬਰ ਅੱਠ 'ਚ। ਮੈਨੂੰ ਪਤਾ ਸਾਡੇ ਕਮਿਸ਼ਨਰ ਸਾਹਿਬ ਰੱਬ ਵਰਗੇ ਬੰਦੇ ਆ, ਉਹ ਜਿੰਨੇ ਪੁਲਿਸ ਪ੍ਰਸ਼ਾਸਨ ਆ ਸਾਰੇ ਕਹਿੰਦੇ ਅਸੀਂ ਸੱਚ ਦਾ ਸਾਥ ਦੇਵਾਂਗੇ, ਝੂਠ ਦਾ ਬਿਲਕੁਲ ਸਾਥ ਨਹੀਂ ਦੇਵਾਂਗੇ।
ਅੱਛਾ, ਉਹ ਕਹਿੰਦੇ ਪਏ ਨੇ ਕਿ ਅ, ਲਾਡੀ ਸ਼ਾਹੀ ਜਿਹੜੇ ਹੈਗੇ ਨੇ ਜਾਂ ਫਿਰ ਮੁਰਾ- ਅ, ਬਾਕੀ ਹੋਰ ਜਿਹੜੇ ਬਾਬੇ ਨੇ ਜੋ ਨਕੋਦਰ ਦੇ ਵਿੱਚ ਨੇ, ਉਹ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ, ਇੱਕ ਇੱਕ ਹੱਥ ਦੇ ਵਿੱਚ ਪੰਦਰਾਂ ਪੰਦਰਾਂ ਸਿਗਰਟਾਂ ਪੀਂਦੇ ਨੇ, ਉਹਨਾਂ ਵੱਲੋਂ ਸਿਗਰਟਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਉਹ ਗੁਰਬਾਣੀ ਦਾ ਨਾਂ ਲੈ ਕੇ ਉਹਨਾਂ ਨੂੰ ਜਿਹੜਾ ਉਹ ਕਹਿੰਦੇ ਕਿ ਗੁਰਬਾਣੀ ਜੋਗਾ ਕਿਵੇਂ ਇਹਨਾਂ ਨੂੰ ਬਣਾ ਦਈਏ ਅਸੀਂ, ਇਹ ਗੱਲਾਂ ਕਹਿ ਰਹੇ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੁਰੂਆਂ ਪੀਰਾਂ ਦੀ ਧਰਤੀ ਆ, ਮੰਨੋ ਜਾਂ ਨਾ ਮੰਨੋ, ਮੈਂ ਫਿਰ ਗੱਲ ਕਹਿਣਾ ਵਾ ਕਿ ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਤੁਹਾਡੀ ਵੱਖਰੀ ਸ਼ਰਧਾ ਵਾ, ਠੀਕ ਹੈ। ਕਿਸੇ ਦਾ ਨਿੰਦੇ ਚੁਗਲੀ ਨਹੀਂ ਕਰ ਸਕਦੇ। ਜਿਹੜਾ ਨਿੰਦਿਆ ਚੁਗਲੀ ਕਰਦਾ, ਜੁੱਤੀਆਂ ਮਾਰੋ ਦੇ, ਚਾਹੇ ਮੈਂ ਹੀ ਹੋਵਾਂ, ਠੀਕ ਹੈ ਨਾ। ਔਰ ਦੂਜਾ ਨੰਬਰ, ਤੂੰ ਕੁ- ਉਹ ਕੁਲੀ ਬੁਲਾਉਂਦਾ ਵਾ, ਜਸਵੀਰ ਜੱਸੀ ਕੁਲੀ ਬੁਲਾਉਂਦਾ ਵਾ। ਹੁਣ ਬਾਬਾ ਮੁਰਾਦ ਸ਼ਾਹ ਥੋੜੀ ਕਿਹਾ ਉਹਨੂੰ ਕੁਲੀ ਬੁਲਾ ਤੂੰ ਆ ਕੇ। ਜਾਂ ਹੁਣ ਤੂੰ ਦੇਖਣਾ ਹੰਸਰਾਜ ਹੰਸ ਜੀ ਨੂੰ ਦੇਖ, ਗੁਰਦਾਸ ਮਾਨ ਜੀ ਨੂੰ ਦੇਖ, ਸਲੀਮ ਭਾਈ ਨੂੰ ਦੇਖ, ਕਲੇਰ ਕੰਠ ਨੂੰ ਦੇਖ, ਉਹ ਜੇ ਦੇਖਣਾ ਖਲੀ ਭਾਜੀ ਉੱਥੇ ਮੱਥਾ ਟੇਕਦੇ ਆ। ਹੈਂ, ਜੇ ਤੂੰ ਦੇਖਣਾ ਚਾਹੁੰਦਾ ਨੂਰਾ ਸਿਸਟਰ, ਅਫਸਾਨਾ ਖਾਨ ਜੀ, ਖਾਨ, ਫਿਰੋਜ਼ ਖਾਨ, ਕਮਲ ਖਾਨ, ਐਡੇ ਵੱਡੇ ਵੱਡੇ ਕਲਾਕਾਰ, ਸਾਰੇ ਸਿੰਗਰ ਉੱਥੇ ਗਾ ਕੇ ਜਾਂਦੇ ਆ। ਸਾਰੇ ਕਹਿੰਦਾ, ਸਾਰੇ ਕਲਾਕਾਰਾਂ ਨੂੰ ਮੈਂ ਬੇਨਤੀ ਕਰਨਾ ਉੱਥੇ ਨਾ ਜਾਇਆ ਕਰੋ ਵੀ ਤੂੰ ਸਿੰਗਰਾਂ ਦਾ ਸਾਲਾ ਲੱਗਦਾ ਕਿਹੜੇ ਜਗ੍ਹਾ ਤੋਂ ਤੂੰ ਤੂੰ ਪ੍ਰਮੋਟ ਕਰ, ਤੂੰ ਕੋਈ ਪ੍ਰਧਾਨ ਮੰਤਰੀ ਹੈ, ਤੂੰ ਮੁੱਖ ਮੰਤਰੀ ਹੈ। ਇਹ ਰਾਜਨੀਤੀ ਚਾਲ ਹੈ, ਇਹਦੇ ਪਿੱਛੇ ਰਾਜਨੀਤੀ ਕੋਈ ਗੇਮ ਹੈ। ਇਹ ਰਾਜਨੀਤੀ ਸਾਨੂੰ ਸਮਝ ਨਹੀਂ ਪੈਣੀ ਹੈ, ਇਹ ਬਹੁਤ ਵੱਡੀ ਇੱਕ ਰਾਜਨੀਤੀ ਹੈ। ਉਸ ਤੋਂ ਬਾਅਦ ਇਹਨੇ ਮੇਰਾ ਨਾਮ ਲੈ ਲਿਆ। ਇਹਨੂੰ ਇਹ ਨਹੀਂ ਪਤਾ ਕਿ ਇਹ ਵੱਡਾ ਪੋਲਿਟਿਕਸ ਬੰਦਾ ਜਿਹਨੇ ਸਾਰਾ ਕੁਝ ਬਰਬਾਦ ਕਰਤਾ ਆਪਣਾ ਘਰ ਦਾ। ਮੈਂ ਭਾਜੀ ਇਸ ਟਾਈਮ ਮੇਰੇ ਘਰ ਆਟਾ ਵੀ ਹੈ ਨਹੀਂਗਾ, ਮੈਂ ਫਿਰ ਵੀ ਬੋਲਦਾ ਪਿਆ, ਮੈਂ ਡਰਦਾ ਨਹੀਂਗਾ। ਕੋਈ ਇੰਨੀ ਗੱਲ ਤੈਸ਼ ਤੱਕ ਨਹੀਂ ਬੋਲ ਸਕਦਾ। ਮੈਨੂੰ ਕੱਲ ਵੀ ਮਿਲੋਗੇ, ਮੈਂ ਇੱਦਾਂ ਹੀ ਮਿਲੂੰਗਾ। ਇਹ ਮੈਨੂੰ ਕਹਿੰਦਾ ਤੈਨੂੰ ਗੋਲੀਆਂ ਨਾਲ ਮਰਵਾ ਦਾਂਗੇ, ਤੇਰੇ ਬੱਚੇ ਮਰਵਾ ਦਾਂਗੇ। ਇਹ ਵੀ ਧਮਕੀ ਦੇਈ ਜਾਂਦਾ ਕੁਝ ਦਿਨਾਂ ਦਾ ਕੂਲਰ ਪੀਜੇ ਵਾਲਾ ਵੀ। ਆਹ ਉਹਨਾਂ ਦੇ ਨੰਬਰ ਆ ਜੀ, ਆਹ ਨੰਬਰ ਲਾਈਵ ਚੱਲਦੇ ਪਏ ਉਹਨਾਂ ਦੇ। ਮੈਂ ਕਿਹਾ ਤੂੰ ਜੋ ਮਰਜ਼ੀ ਕਰ ਲਾ, ਜਿੱਦਣ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ, ਮੈਂ ਪੀਏਪੀ ਦੇ ਜਾ ਕੇ ਚੌਂਕ ਤੇ ਧਰਨਾ ਲਾਊਂਗਾ ਜਾਂ ਮੇਰੀ ਲਾਸ਼ਾਂ ਸੁੱਟ ਦੇ ਉੱਥੇ ਸਾਡੀਆਂ।
ਹੂੰ
ਸਾ- ਸਾਨੂੰ ਸਾ- ਸਾਨੂੰ ਅੱਗ ਲਾਉਣ ਦੀ ਲੋੜ ਨਹੀਂ, ਸਾਡੀ ਉੱਥੇ ਲਾਸ਼ਾਂ ਸੁੱਟ ਦੇ, ਕਿਉਂਕਿ ਇਹਨਾਂ ਮਗਰ ਪਾਰਟੀਆਂ ਲੀਡਰ ਬੋਲਦੇ ਪਏ ਇਹਨਾਂ ਮਗਰ।
ਹੂੰ
ਇਹ ਆਪ ਨਹੀਂ, ਇਹ ਕਹਿੰਦਾ ਪਰਚਾ ਕਟਾ ਕੇ ਦਿਖਾ। ਇਹ ਦੋਨੇ ਜਾਣੇ ਮੈਨੂੰ ਚੈਲੰਜ ਕਰਦੇ ਪਏ ਆ।
ਹੂੰ
ਉਹ ਜਿਹੜਾ ਵੀ ਲੀਡਰ ਹੈਗਾ, ਮੈਨੂੰ ਪਤਾ ਤਿੰਨ ਪਾਰਟੀਆਂ ਇਹਨਾਂ ਦੇ ਨਾਲ ਆ, ਮੈਂ ਨਾਮ ਨਹੀਂ ਬੋਲੂੰਗਾ।
ਹੂੰ ਹੂੰ
ਔਰ ਉਹ ਪਾਰਟੀਆਂ ਮੈਨੂੰ ਵੀ ਕਹਿ ਰਹੀਆਂ ਸਾਡੇ ਵਿੱਚ ਆ।
ਹੂੰ
ਮੈਂ ਬੇਸ਼ੱਕ ਇਹਨਾਂ ਨੂੰ ਛੱਡ ਦੇ, ਸਾਡੇ ਵਿੱਚ ਆ ਜਾ, ਅਸੀਂ ਤੁਹਾਨੂੰ ਦਬੋ ਕੇ, ਮੈਨੂੰ ਕੁਛ ਨਹੀਂ ਚਾਹੀਦਾ।
ਹੂੰ
ਜਿਹੜਾ ਦੁਨੀਆ ਨੂੰ ਗਲਤ ਗਾਲਾਂ ਕੱਢੇਗਾ, ਦੁਨੀਆ 'ਚ ਮੇਰੀ ਧੀ ਭੈਣ ਆ, ਮੇਰੀ ਮਾਂ ਵਾ, ਸਾਰੇ ਜਾਣੇ ਆ ਯਾਰ, ਦੁਨੀਆ ਸਾਰੀ ਦੁਨੀਆ ਵਾ, Police commissioner, D G P, I G, doctor ਆ, ਵਕੀਲ ਆ, ਜੱਜ, ਸਾਰਿਆਂ ਨੂੰ ਇਹਨਾਂ ਨੇ ਲੋਕਾਂ ਨੇ, ਇਹ ਬੰਦਿਆਂ ਨੇ ਗਾਲਾਂ ਕੱਢ ਦਿੱਤੀਆਂ।
ਹੂੰ ਹੂੰ
ਉਹਨੇ ਕੀ ਕੀਤਾ? ਬਾਬਾ ਮੁਰਾਦ ਸ਼ਾਹ ਨੂੰ ਮਾੜਾ ਕਹਿ ਦਿੱਤਾ। ਉਹ ਤੇਰੀ ਔਕਾਤ ਹੈ, ਜੇ ਤੇਰੇ ਗਾਣੇ ਨਹੀਂ ਚੱਲਦੇ ਅਸੀਂ ਕੀ ਕਰੀਏ? ਤੂੰ ਉੱਦਾਂ ਕਹਿੰਦਾ ਮੈਨੂੰ ਵੀਡੀਓ ਬਣਾ ਦੇ ਨੀਟੂ ਭਾਜੀ, ਮੈਂ ਤੈਨੂੰ ਵੀਡੀਓ ਨਾ ਬਣਾ ਕੇ ਦਿੰਦਾ, ਫਿਰ ਤੇਰਾ ਗਾਣਾ ਸਪੋਰਟ ਕਰਦਾ ਆਪਣੇ YouTube channel. ਉਹ ਕੰਜਰ ਦਿਆ, ਤੂੰ ਤੇ ਬੇੜਾ ਹੀ ਗਰਕ ਕਰੀ ਜਾਂਦਾ ਪਿਆ। ਇਹਨੂੰ ਇਹ ਨਹੀਂ ਪਤਾ ਵੀ ਦੇਖੋ ਜਿਹਦੀ ਧਾਰਮਿਕ ਠੇਸ ਹੈ ਨਾ, ਜਿਹੜੀ ਜਿਹੜੀ ਚੀਜ਼ ਅਗਲਾ ਬੰਦਾ ਮੰਨਦਾ ਨਾ, ਉਹਦੀ ਧਾਰਮਿਕ ਠ- ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਮੈਂ ਕੋਈ ਡਰਾਮਾ ਨਹੀਂ ਕਰਦਾ, ਸਿਰਫ ਇਹਦੇ ਪਿੱਛੇ ਰਾਜਨੀਤੀ ਆ। ਲੋਕੀ ਲੋਕੀ ਕਰ ਰਹੇ ਆ ਕਿ ਖੋਰੇ ਨੀਟੂ ਨਾਮ ਚਮਕਾਉਣ ਦੇ, ਨੀਟੂ ਨੂੰ ਲੋੜ ਨਹੀਂ ਨਾਮ ਚਮਕਾਉਣ ਦੀ। ਐਮ ਐਮ ਪੀ ਇਲੈਕਸ਼ਨ ਆਣੇ ਆ, ਬੇਗਮਪੁਰਾ ਪਾਰਟੀ ਸਾਂਝਾ ਫਰੰਟ, ਪੂਰੇ ਇੰਡੀਆ 'ਚ, ਪੂਰੇ ਪੂਰੇ ਜਿੱਥੇ ਵੀ ਇਲੈਕਸ਼ਨ ਹੋਣਗੇ ਸਾਡੇ ਇਲੈਕਸ਼ਨ ਲੜੇ ਜਾਊਗੇ, ਆਪਾਂ ਨੂੰ ਡਰਨ ਦੀ ਲੋੜ ਨਹੀਂ। ਪਰ ਇਹ ਦੋਨੇ ਕਮੀਨੇ ਆ, ਵੇਖੋ, ਇਹਨਾਂ ਦੇ ਛਿੱਤਰ ਮਾਰੋ ਇਹਨਾਂ ਦੇ ਕੰਜਰਾਂ ਦੇ, ਇਹਨਾਂ ਦੇ ਲਾ ਲਾ ਕੇ, ਕਿਉਂਕਿ ਇਹ ਦੋਨੇ ਜਦ ਤੱਕ ਪੰਜ ਬੰਦੇ ਆ ਉਹ ਅ, ਜਿਹੜੇ ਮਾਫੀ ਨਹੀਂ ਮੰਗੂਗੇ ਤੇ ਮੈਂ ਉਹਨੂੰ ਛੱਡੂੰਗਾ ਨਹੀਂ। ਆ ਦੇਖੋ, ਆ ਵਾ, ਮੈਨੂੰ ਕੁਛ ਨਹੀਂ।
ਨਾਮ ਨਾਮ ਵੀ ਤੁਸੀਂ ਲਿਖੇ ਹੋਏ ਆ।
ਆਹ ਦੇਖੋ ਨਾਮ ਲਿਖਿਆ ਵੀ ਅਸਮੀਤ ਅਰੋੜਾ ਤੇ ਅ, ਬਾਦਸ਼ਾਹ ਇੱਕਾ ਤੇ ਜਸਮੀਤ, ਇੱਕ ਕੂਲਰ ਪੀਜੇ ਵਾਲਾ ਸਾਹਿਬ ਅਰੋੜਾ ਤੇ ਇੱਕ ਉਹਦੀ ਵਾਈਫ, ਪੰਜ ਬੰਦਿਆਂ ਦੇ ਨਾਮ ਲਿਖੇ ਜੀ। ਔਰ ਇਹ ਪੰਜਾਂ ਤੇ ਕਾਰਵਾਈ, ਇੱਕ ਉਹ ਛੇਵਾਂ ਬੰਦਾ ਹੋਇਆ ਜੀ ਜਸਵੀਰ ਜੱਸੀ।
ਅੱਛਾ, ਇੱਕ ਗੱਲ ਸਮਝ ਨਹੀਂ ਆ ਰਹੀ ਕਿ ਇਹ ਕੋਈ ਪੋਲੀਟੀਕਲ ਵੈਂਡੇਟਾ ਤਹਿਤ ਉਹ ਕਰ ਰਹੇ ਆ?
ਬਾਂਦਰ ਜਿਹਾ, ਬਾਂਦਰ ਹੀ ਆ ਉਹ। ਉਹਨਾਂ ਦਾ ਉਹ ਪੋਲੀਟਿਕ ਆ, ਉਹ ਪੋਲੀਟਿਕ ਕਰਦੇ ਪਏ ਆ, ਉਹ ਪੋਲੀਟਿਕ ਕਰਦੇ ਪਏ ਆ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪੋਲੀਟੀਕਲ ਵੈਂਡੇਟਾ ਤਹਿਤ ਕਰ ਰਿਹਾ ਜਾਂ ਫਿਰ ਕੋਈ ਪਬਲਿਕ ਸਟੰਟ ਹੈ ਜਿਸ ਕਾਰਨ ਉਹ ਫੇਮਸ ਹੋ ਜਾਣ?
ਹਾਂ, ਉਹ ਭਾਜੀ ਕਾਹਦਾ ਪਬਲਿਕ ਆ, ਚਾਰ ਦਿਨ ਮੰਨ ਲਓ ਮੇਰੀ ਗੱਲ ਸੁਣਨਗੇ ਲੋਕੀ, ਬਾਅਦ ਚੋਂ ਚੱਲ ਜਾਣ। ਮੈਨੂੰ ਨਹੀਂ ਲੋੜ ਹੈਗੀ, ਮੈਨੂੰ ਕੋਈ ਲੋੜ ਨਹੀਂ। ਮੇਰਾ ਗਾਣਾ ਇੰਨਾ ਚੱਲਦਾ ਪਿਆ, ਕਈ ਸੌ ਮਿਲੀਅਨ ਚੱਲ ਗਿਆ। ਇਕੱਤੀ ਦਸੰਬਰ ਵਾਲਾ ਗਾਣਾ ਮੇਰਾ ਕਈ ਸੌ ਮਿਲੀਅਨ ਚੱਲ ਗਿਆ। ਉਸ ਬੰਦੇ ਨੇ ਉਹ ਮੇਰਾ ਨਾਮ ਤੇ ਉਹ ਬਾਬਾ ਮੁਰਾਦ ਸ਼ਾਹ ਜੀ ਦਾ ਨਾਮ ਉਹਨੇ, ਮੈਂ ਉਹਨਾਂ ਦੀ ਦਰ ਦਾ ਕੁੱਤਾ ਵਾਂ, ਉਹ ਬਾ- ਬਾਬਾ ਲਾਡੀ ਸਾਈਂ ਸਰਕਾਰ ਦਾ ਦਾਤਾ ਦਾ ਕੁੱਤਾ ਵਾਂ ਮੈਂ, ਬਾਬਾ ਮੁਰਾਦ ਸ਼ਾਹ ਦਾ ਜੀ ਦਾ ਕੁੱਤਾ ਵਾਂ ਮੈਂ, ਬਾਬਾ ਲਾਲ ਬਾਦਸ਼ਾਹ ਸਰਕਾਰ ਦਾ ਕੁੱਤਾ ਵਾਂ। ਅਸੀਂ ਤਾਂ ਉਹਨਾਂ ਦੇ ਗੁਲਾਮ ਆ। ਇਹ ਜੇ ਇਹਨੂੰ ਪੁੱਛ ਵੀ ਤੈਨੂੰ ਗਾਣਾ ਆਉਂਦਾ, ਤੂੰ ਕੰਵਰ ਗਰੇਵਾਲ ਨੂੰ ਪੁੱਛ ਵੀ ਉਹ ਮਸ਼ਹੂਰ ਕਿੱਥੋਂ ਹੋਇਆ। ਇੱਕ ਵਾਰੀ ਜਿਹੜਾ ਉੱਥੇ ਸਟੇਜ ਲਾ ਜਾਂਦਾ ਨਾ, ਉਹਦੀ ਗੁੱਡੀ ਚੜ੍ਹਦੀ ਆ, ਕਦੀ ਕੱਟੀ ਨਹੀਂ ਜਾਂਦੀ ਨਾ ਡੁੱਬਦੀ ਆ। ਉਹ ਤਾਂ ਕਦੇ ਨਾ ਡੁੱਬਦੇ ਨੇ ਜਿਹੜੇ ਗੌਸ ਪਾਕ ਮੀਰਾਂ ਨੇ ਤਾਰੇ। ਜਿਹੜੇ ਫਕੀਰ ਆ ਨਾ, ਅੱਵਲ ਅੱਲਾ ਨੂਰ ਹੈ ਇਹਨਾਂ ਵਿੱਚ। ਜਿੰਨੇ ਦੁਨੀਆ ਦੇ ਕੁੱਲ ਫਕੀਰ ਆ, ਚਾਹੇ ਕਿਸੇ ਨੂੰ ਕੁਛ ਆਂਦਾ ਜਾਂ ਨਹੀਂ ਆਂਦਾ, ਜਿਹੜਾ ਗੱਦੀ ਤੇ ਬੈਠਾ ਉਹ ਅੱਲਾਹ ਤਾਲਾ ਦਾ ਫਕੀਰ ਹੈ।
ਅੱਛਾ, ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ। ਉਹ ਕਹਿੰਦੇ ਕਿ ਜਿਹੜਾ ਹੈਗਾ ਨਕੋਦਰ ਦੇ ਵਿੱਚ ਜੋ ਡੇਰੇ ਨੇ, ਉੱਥੇ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ, ਠੀਕ ਆ। ਇਹ ਕਿਹੜੇ ਬਾਬੇ ਹੋਏ ਆ? ਪੰਜਾਬ ਦੇ ਵਿੱਚ ਸਾਡੇ ਗੁਰੂ ਨੇ, ਸਾਡੇ ਪੀਰ ਨੇ, ਉਹਨਾਂ ਦੀਆਂ ਗੁਰਬਾਣੀਆਂ ਨੂੰ ਪੜ੍ਹੋ, ਉਹਨਾਂ ਦੀਆਂ ਚੀਜ਼ਾਂ ਨੂੰ ਪੜ੍ਹੋ। ਉਸ ਦੇ ਨਾਲ ਗੁਰਬਾਣੀ ਦੇ ਨਾਲ, ਗੁਰੂ ਨਾਨਕ ਦੇਵ ਜੀ ਦੇ ਨਾਲ ਤੁਸੀਂ ਉਹ ਬਾਬਿਆਂ ਨੂੰ ਕਿਉਂ ਜੋੜ ਰਹੇ ਹੋ ਜੋ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ? ਅਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਉਦੋਂ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡਾ ਕੀ ਰਿਐਕਸ਼ਨ ਹੁੰਦਾ?
ਉਹਨੂੰ ਪੁੱਛ ਵੀ ਉਹ ਸਿਗਰਟ ਲੈ ਕੇ ਘਰ ਘਰ ਜਾਂਦੇ ਆ, ਜਿਹਨੇ ਨਸ਼ਾ ਪ੍ਰਮੋਟ ਕੀਤਾ ਤੂੰ ਉਹਨੂੰ ਕਹਿ ਨਹੀਂ ਰਿਹਾ। ਖੜਾ ਹੋ ਤੂੰ ਚੰਦਰ ਗਰੇਵਾਲ ਨਾਲ, ਖੜਾ ਹੋ ਤੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ, ਖੜਾ ਹੋ ਤੂੰ ਭਾਨੇ ਸਿੱਧੂ ਨਾਲ, ਉਹਨਾਂ ਨਾਲ ਖੜਾ ਹੋ। ਉਹਨਾਂ ਨੂੰ ਜੇ ਤੂੰ ਬੋਲਣੀ ਬੋਲ, ਤੂੰ ਫੁਕਰਾ ਬਣਨਾ ਤੇ ਆਪਣੇ ਘਰ ਜਾ ਕੇ ਜੋ ਮਰਜ਼ੀ ਬੋਲੀ ਜਾ। ਜੇ ਤੈਨੂੰ ਵਾਕਈ ਪਰਚੇ ਦਾ ਡਰ ਨਹੀਂ, ਜੇ ਤੂੰ ਦੁਨੀਆ ਦਾ ਨਸ਼ਾ ਖਤਮ ਕਰਨਾ, ਤੂੰ ਲੀਡਰਾਂ ਦੇ ਖਿਲਾਫ ਬੋਲ। ਜਿਹੜੀ ਸਰਕਾਰ ਨਸ਼ਾ ਚਲਾ ਰਹੀ ਹੈ, ਇਹ ਬੰਦੇ ਕਿੱਦਾਂ ਬਚ ਜਾਂਦੇ? ਹਰ ਜਗ੍ਹਾ ਤੇ ਕ੍ਰਾਈਮ ਵੱਧ ਰਿਹਾ, ਚੋਰੀਆਂ ਹੋ ਰਹੀਆਂ ਆ। ਤੇਰੇ ਨੰਬਰਾਂ ਤੇ ਮੈਨੂੰ ਮਾਰਨ ਦੀਆਂ ਧਮਕੀਆਂ ਆ, ਡਾਇਰੈਕਟ ਤੇਰੇ ਧਮ ਤੁਹਾਡੇ ਨੰਬਰਾਂ ਤੋਂ ਧਮਕੀਆਂ ਆਉਂਦੀਆਂ। ਤੁਸੀਂ ਦੋਨੇ ਜਾਣੇ ਧਮਕੀਆਂ ਦਵਾਉਣ ਦੇ, ਤੂੰ ਤੇ ਕੂਲਰ ਪੀਜ਼ੇ ਵਾਲਾ ਸ਼ਰੇਆਮ ਧਮਕੀਆਂ ਦਵਾ ਰਹੇ ਹੋ। ਇਹ ਤੁਹਾਡੀ ਕਿੱਥੋਂ ਦੀ ਬਦਮਾਸ਼ੀ ਹੈ? ਕਿੱਥੋਂ ਦੀ ਕਲਾਕਾਰੀ ਤੁਹਾਡੀ? ਤੁਸੀਂ ਕਿੱਥੋਂ ਦੇ ਕਲਾਕਾਰ? ਸਮਝਾ ਤੇ ਜਾਓ ਮੈਨੂੰ ਆ ਕੇ, ਤੁਹਾਨੂੰ ਆਂਦਾ ਕੀ ਆ? ਤੁਹਾਡੇ ਪੱਲੇ ਕੀ? ਜੇ ਮੰਨ ਲਓ ਮੈਂ ਨਹੀਂ ਗਾਉਂਦਾ ਵਧੀਆ, ਲੋਕੀ ਮੈਨੂੰ ਕਿੰਨੇ ਕਿੰਨੇ ਵਿਊ ਦਿੰਦੇ ਆ, ਕਿਉਂ ਦਿੰਦੇ ਆ? ਇਹ ਇਹਨਾਂ ਦੀ ਔਕਾਤ ਨਹੀਂ ਹੈਗੀ ਵਿਊ ਲੈਣ ਦੀ। ਸਿਰਫ ਇੱਕ ਪਬਲਿਕ ਸਟੰਟ ਆ ਜਾਂ ਇਹਦੇ ਪਿੱਛੇ ਰਾਜਨੀਤੀ ਕੀਤੀ ਜਾ ਰਹੀ ਆ।
ਗੱਲ ਤੁਸੀਂ ਸਮਝ ਲਓ, ਉਹਨਾਂ ਨੇ ਉਹਨਾਂ ਨੇ ਮੇਰੀ ਗੱਲ ਸੁਣੋ, ਉਹਨਾਂ ਨੇ ਕਿਹਾ ਕਿ ਬਾਬੇ ਬਥੇਰੇ ਨੇ, ਠੀਕ ਆ, ਬਾਬਾ ਮੁਰਾਦ ਸ਼ਾਹ ਨੂੰ ਤੁਸੀਂ ਬਾਬਾ ਬਣਾਇਆ ਜੋ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ।
ਹਾਂ, ਸਮਝ ਲਿਆ ਮੈਂ।
ਇੱਦਾਂ ਤਾਂ ਮੇਰੀ ਗੱਲ ਸੁਣ ਲਓ, ਉਹਨਾਂ ਉਹਨੇ ਕਿਹਾ ਕਿ ਇੱਦਾਂ ਤਾਂ ਨੀਟੂ ਵੀ ਬੜਾ ਮਸ਼ਹੂਰ ਹੈਗਾ ਵਾ, ਉਹਨੂੰ ਵੀ ਬਾਬਾ ਬਣਾ ਲਓ।
ਉਹਨੂੰ ਕਹ ਤੂੰ ਦੇ, ਉਹ ਵੀ ਬਾਬਾ ਵਾ। ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨੂੰ ਇਹ ਬੰਦੇ ਪੁੱਛੋ ਵੀ ਤੂੰ ਕਿਉਂ ਨਹੀਂ ਬਾਬਾ ਬਣ ਜਾਂਦਾ? ਤੇਰੀ ਫੈਮਿਲੀ ਬਾਬਾ ਕਿਉਂ ਨਹੀਂ ਬਣੀ? ਤੇਰੀ ਫੈਮਿਲੀ ਨੂੰ ਮੰਗਿਆ ਕਿਹਨੇ ਜੁੱਤੀਆਂ ਨਹੀਂ ਮਾਰਨੀਆਂ? ਪੈਸੇ ਤੇ ਬਹੁਤ ਦੂਰ ਦੀ ਗੱਲ ਆ, ਪੈਸੇ ਤੇ ਦਿਲ ਵਾਲੇ ਦਿੰਦੇ। ਕਈ ਸਾਡੇ ਭਾਜੀ ਮਜ਼ਾਕ ਵੀ ਕਰਦੇ ਆ ਇਹਦੇ ਵਿੱਚ, ਕਈ ਸੀਰੀਅਸ। ਇਹ ਮੁੱਦਾ ਬਹੁਤ ਸੀਰੀਅਸ ਆ, ਇਹ 'ਚ ਆਪਾਂ ਸੀਰੀਅਸ ਤੇ ਕਹਿ ਰਹੇ ਆ ਵੀ ਨਾ ਕੋਈ ਮਜ਼ਾਕ। ਚਾਰ ਦਿਨ ਵੀਡੀਓ ਚੱਲੂਗੀ, ਬਾਅਦ ਚ ਬੰਦ ਹੋ ਜਾਏਗੀ। ਨਹੀਂ, ਆਪਣਾ ਇਹਦਾ ਕੋਈ ਪ੍ਰੋਸੀਜਰ ਨਹੀਂ। ਆਪਾਂ ਦੋਨਾਂ ਤੇ ਕੰਪਲੇਂਟ ਦਰਜ ਕਰਾ ਕੇ ਆਏ ਆ, ਕੂਲਰ ਪੀਜੇ ਵਾਲੇ ਤੇ ਵੀ ਕਰਾਤੀ ਮੈਂ, ਤੇ ਮੈਂ ਜਸਵੀਰ ਜੱਸੀ ਤੇ ਵੀ ਕਰਾ ਕੇ ਆਇਆ ਡਿਵੀਜ਼ਨ ਨੰਬਰ ਅੱਠ ਦੇ ਵਿੱਚ। ਉਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਮੈਂ ਗੱਲ ਕਹਿਣਾ ਚਾਹੁੰਦਾ ਵੀ ਸਾਫ਼-ਸਾਫ਼ ਲਫ਼ਜ਼ਾਂ 'ਚ ਇੱਦਾਂ ਦੇ ਬੰਦਿਆਂ ਦਾ ਜਿੱਥੇ ਸ਼ੋਅ ਲੱਗਦਾ ਵਾ ਉੱਥੇ ਜੁੱਤੀਆਂ ਮਾਰੋ ਇਹਨਾਂ ਦੇ ਬੰਦੇ, ਇੱਦਾਂ ਦੇ ਬੰਦਿਆਂ ਨੂੰ, ਤੇ ਇਹਨਾਂ ਦੇ ਸ਼ੋਅ ਸ਼ਾਹ ਬੰਦ ਕਰਾਓ ਜਦ ਤੱਕ ਇਹ ਮਾਫੀ ਨਹੀਂ ਮੰਗਦਾ ਇਹਦਾ।
ਚਲੋ ਆਖਰੀ ਪ੍ਰਸ਼ਨ ਮੇਰਾ, ਜੇਕਰ ਤੁਸੀਂ ਕੰਪਲੇਂਟ ਦੇ ਕੇ ਆਏ ਹੋ, ਕੰਪਲੇਂਟ ਦੇ ਉੱਤੇ ਕੁਝ ਨਹੀਂ ਹੁੰਦਾ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਵੇਗਾ? ਕੀ ਧਰਨਾ ਲਗਾਇਆ ਜਾਵੇਗਾ?
ਭਾਜੀ ਵੱਡਾ ਐਕਸ਼ਨ ਆ, ਵੱਡਾ ਐਕਸ਼ਨ। ਸ਼ਿਵ ਸੈਨਾ ਵੀ ਸਾਡੇ ਨਾਲ ਆ, ਬਜਰੰਗ ਦਲ ਵੀ, ਸਿੱਖ ਭਾਈ ਵੀ, ਕ੍ਰਿਸਚਨ ਭਾਈ ਜੀ, ਮੁਸਲਮਾਨ ਭਾਈ ਵੀ, ਸਭ ਸਾਡੇ ਨਾਲ ਆ ਜੀ। ਆਹ ਦੇਖੋ ਜੀ, ਆਹ ਮੈਂ ਜਸਵੀਰ ਜੱਸੀ ਦੇ ਉੱਤੇ ਕੀਤੀ ਕਾਰਵਾਈ, ਆਹ ਪਹਿਲੀ ਕਾਰਵਾਈ ਕੂਲਰ ਪੀਜ਼ਾ ਉੱਤੇ, ਠੀਕ ਹੈ ਜੀ। ਆਹ ਦੂਜੀ ਕਾਰਵਾਈ ਜਸਵੀਰ ਜੱਸੀ ਤੇ ਮੈਂ ਕਰਾ ਕੇ ਆਇਆ। ਮੈਂ ਬਿਲਕੁਲ ਨਹੀਂ ਡਰਦਾ ਇਹਨਾਂ ਤੋਂ, ਜਦੋਂ ਮਰਜ਼ੀ ਮੈਨੂੰ ਮਾਰ ਦੇਣ, ਕਿਉਂਕਿ ਰੱਬ ਦੇ ਨਾਂ ਤੇ ਮਰਨਾ ਇਹ ਤੇ ਕਿਸੇ ਕਿਸੇ ਨੂੰ ਮਿਲਣਾ, ਹਰ ਕਿਸੇ ਨੂੰ ਨਹੀਂ ਮਿਲਣਾ ਰੱਬ ਦੇ ਨਾਂ ਤੇ ਮਰਨ ਦਾ। ਔਰ ਵੀ ਧਮਕੀਆਂ ਜਿੰਨੀਆਂ ਮਰਜ਼ੀ ਦੇਣ, ਮੈਂ ਨਹੀਂ ਇਹਨਾਂ ਤੋਂ ਡਰਦਾ, ਇਹਨਾਂ ਦੇ ਜੁੱਤੀਆਂ ਮਾਰਦਾ ਰਹੂੰਗਾ ਜਿਹੜੇ ਕਿ ਕਿਸੇ ਧਰਮ ਨੂੰ ਟਾਰਗੇਟ। ਮੈਂ ਕਹਿੰਦਾ ਵੀ ਜੇ ਤੁਸੀਂ ਨਹੀਂ ਮੰਨਣਾ ਨਾ ਮੰਨੋ, ਕਿਸੇ ਧਰਮ ਦੀ ਬੁਰਾਈ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ।
ਹਾਂ।
ਤਾਂ ਨੀਟੂ ਸ਼ਟਰਾਂ ਵਾਲੇ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਇਹਨਾਂ ਵੱਲੋਂ ਕਈ ਇਲਜ਼ਾਮ ਜਸਬੀਰ ਜੱਸੀ ਦੇ ਉੱਤੇ ਲਗਾਏ ਜਾ ਰਹੇ ਨੇ, ਜੋ ਕਿ ਵਿਵਾਦਿਤ ਬਿਆਨਾਂ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਸਬੀਰ ਜੱਸੀ ਹੋਰਾਂ ਵੱਲੋਂ ਇੱਕ ਪ੍ਰਾਈਵੇਟ ਚੈਨਲ ਦੇ ਉੱਤੇ ਜਿਹੜਾ ਹੈ ਉਹ interview ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ, ਇਹ ਗਲਤ ਟਿੱਪਣੀ ਕੀਤੀ ਗਈ ਕਿ ਬਾਬਾ ਮੁਰਾਦ ਸ਼ਾਹ ਜੋ ਨੇ ਉਹ ਸਿਗਰਟਾਂ ਨੂੰ ਪ੍ਰਮੋਟ ਕਰਦੇ ਨੇ, ਜਿਸ ਤੋਂ ਬਾਅਦ jalandhar ਦੇ ਵਿੱਚ ਜਿਹੜਾ ਹੈ ਉਹ ਨੀਟੂ ਸ਼ਟਰਾਂ ਵਾਲੇ ਦੇ ਜਿਹੜੇ ਨੇ ਧਾਰਮਿਕ ਹੱਥ ਹੋਇਆ, ਜਿਸ ਤੋਂ ਬਾਅਦ ਇਹਨਾਂ ਵੱਲੋਂ ਕਈ ਜਿਹੜੇ ਨੇ ਉਹ ਕੰਪਲੇਂਟਾਂ ਦਿੱਤੀਆਂ ਗਈਆਂ ਨੇ ਤੇ ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, jalandhar.